ਹਾਂਜੀ ਦੋਸਤੋ, ਕੀ ਹਾਲ ਚਾਲ ਨੇ? singhautodeal ਵਾਲੇ ਤੁਹਾਡੇ ਲਈ ਲੈ ਕੇ ਆਏ ਨੇ ਬੁਲਟ ਸਟੈਂਡਰਡ, ਵੀਰਾਂ ਦੀ ਖਾਸ ਡਿਮਾਂਡ ਤੇ ਤੋਹਫਾ ਵੀਰੇ। ਕੰਡੀਸ਼ਨ ਚੈੱਕ ਕਰੋ ਵੀਰੇ ਬੁਲਟ ਦੀ।
ਕਿਉਂ ਜੀ, ਕਿਵੇਂ ਲੱਗੇ ਸਿਨੇਮੈਟਿਕ ਸ਼ਾਟ? ਮਾਡਲ ਲੈ ਕੇ ਆਏ ਆ 2023। ਮੈਂ ਕਹਿੰਦਾ ਵੀਰੇ ਸਾਫ ਸੁਥਰਾ ਬੁਲਟ। ਮੰਗਦੇ ਸੀ ਨਾ ਘੱਟ ਚੱਲਿਆ, ਘੱਟ ਚੱਲਿਆ, ਘੱਟ ਚੱਲਿਆ। ਦਿਖਾ ਬਾਈ ਮੀਟਰ, 4400 ਚੱਲਿਆ। ਲੱਭ ਲਓ ਜਿੱਥੇ ਜਿੱਥੇ ਮਿਲਦੇ ਨੇ ਬੁਲਟ ਬਾਈ। ਬੁਲਟਾਂ ਦਾ ਕਾਲ ਪੈ ਗਿਆ ਕਾਲ। ਚੈੱਕ ਕਰਾ ਭਰਾ ਨੂੰ। ਆਹ ਦੇਖ ਵੀਰੋ, NRI ਵੀਰ ਦੇਖ ਲਓ, ਕਹਿੰਦੇ ਸੀ ਨਾ ਘੱਟ ਚੱਲਿਆ, ਲਿਆ ਦੋ, ਲਿਆਤਾ ਤੋਹਫਾ। 4400 ਚੱਲਿਆ, ਕਹਿਣ ਦੀ ਲੋੜ ਹੀ ਨਹੀਂ ਵੀ ਓਰੀਜਨਲ ਆ ਕਿ ਨਹੀਂ ਹੈਗਾ। ਮੈਂ ਕਹਿੰਦਾ, ਕਹਿੰਦੇ ਹੁੰਦੇ ਸੀ ਨਾ ਮੱਖੀ ਜਿੰਨਾ ਦਾਗ, ਮੱਖੀ ਦਾ ਤਾਂ ਕਿਹੜਾ ਦਾਗ, ਤਾਂ ਮੈਂ ਕਹਿੰਦਾ ਨਹੁੰ ਚ ਮੈਲ ਦੇ ਵੀ ਆ ਮਿੱਟੀ ਦਾ ਟੱਕ ਜਾ ਨਾ, ਸਾਫ ਸੁਥਰਾ। ਨੰਬਰ ਚੈੱਕ ਕਰਾ ਦੇ ਭਰਾਵਾਂ ਨੂੰ, PB 47 check ਕਰ ਸਕਦੇ ਹੋ, ਫਸਟ ਓਨਰ, ਕੋਕਾ ਪੀਸ, ਠੀਕ ਆ। ਹੁਣ ਤੁਸੀਂ ਪੁੱਛੋਗੇ ਇਹਦੀ ਡਿਮਾਂਡ ਕੀ ਆ, ਆਪਾਂ ਨਹੀਂ ਦੱਸਦੇ। ਆ ਨੰਬਰ ਆਉਂਦਾ ਨਾ ਉੱਤੇ, ਫੋਨ ਲਾ ਲਓ, ਡਿਮਾਂਡ ਵਗੈਰਾ ਸਾਰਾ ਡਿਟੇਲ ਤੁਹਾਨੂੰ ਕੋਈ ਲੱਗਦਾ ਡਾਊਟ ਲੱਗਦਾਗਾ, ਠੀਕ ਆ, ਇਸ ਨੰਬਰ ਤੇ ਕਰੋ ਕਾਲ। ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਦਾਂ ਦੇ ਬੁਲਟ ਹੋਰ ਲੈ ਕੇ ਆਵਾਂਗੇ ਮਿੱਤਰੋ। ਮੈਂ ਕਹਿੰਦਾ ਬਾਈ ਥੋੜਾ ਇੱਧਰ ਦੀ ਆ ਜਾ, ਕਹਿੰਦੇ ਵਿਊ ਨਹੀਂ ਆਉਂਦਾ, ਵਿਊ ਨਹੀਂ ਆਉਂਦਾ, ਵਿਊ ਆ ਗਿਆ, ਲੈ ਚੱਕ ਬਾਈ, ਠੀਕ ਆ। ਇਹੋ ਜਿਹੇ ਬੁਲਟ ਵੀਰੇ ਹੋਰ ਮਿਲਣਗੇ, ਪੁੱਠਿਆਂ ਤੋਂ ਲੈ ਕੇ ਸਿੱਧੇ ਗੇਅਰਾਂ ਵਾਲੇ ਮਿਲਣਗੇ, ਠੀਕ ਆ, ਸਟੈਂਡਰਡ ਤੋਂ ਲੈ ਕੇ ਇਲੈਕਟਰਾ ਮਿਲੂਗਾ, ਸਾਰੇ ਬੁਲਟ ਮਿਲਣਗੇ singhautodeal ਦੇ ਉੱਤੇ। ਵੀਰੋ ਮੇਰੀ ਗੱਲ ਸੁਣ ਲਓ ਸੱਚ ਇੱਕ ਹੋਰ, ਤੁਸੀਂ ਕੀ ਕਰਦੇ ਹੋ, ਵੀਡੀਓ ਦੇਖ ਲੈਂਦੇ ਹੋ, ਸਬਸਕ੍ਰਾਈਬ ਕਰਦੇ ਨਹੀਂ ਬਾਈ ਯਾਰ, ਲਾਂਭਾ ਤੁਹਾਡੇ ਕੋਲ ਹੋਣਾ, ਹੁਣੀ ਕਰੋ ਬਾਈ। ਆ ਜਿਹੜਾ ਬਾਈ ਦੇਖ ਰਿਹਾ ਹੈਗਾ ਬਾਈ, ਤੂੰ ਵੀ ਮੇਰੀ ਗੱਲ ਸੁਣ, ਸਬਸਕ੍ਰਾਈਬ ਕਰ ਚੈਨਲ ਨੂੰ, ਇੰਸਟਾਗ੍ਰਾਮ ਤੇ ਜਾਈ singhautodeal ਭਰ ਜਾ ਕੇ ਉਹਨੂੰ ਫੋਲੋ ਕਰੀ, ਉੱਥੇ ਵੀ ਪੈਂਦੀ ਹੁੰਦੀ ਹੈ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ ਜੀ।